ਬਹੁਤ ਟਾਈਮ ਹੋ ਗਿਆ ਯਾਰ, ਭਾਗ ਹਲੇ ਤੱਕ ਆਈ ਨਹੀਂ ਖੇਤੋਂ। ਇੰਨਾ ਲੇਟ ਤਾਂ ਕਿਤੇ ਹੋਇਆ ਨਹੀਂਗਾ ਉਹ। ਕਿਸੇ ਨਾਲ ਗੱਲ ਹੀ ਲੱਗ ਗਿਆ ਹੋਊਗਾ, ਕੁਛ ਕਹਿ ਨਹੀਂ ਸਕਦੇ। ਪਸ਼ੂ ਵੀ ਝਾਕੀ ਜਾਂਦੇ ਨੇ। ਕੀ ਗੱਲ ਭਾਗ?
ਹੋਰ ਬਾਪੂ ਕਿਵੇਂ ਆ?
ਠੀਕ ਹੈ। ਆ ਕਿਵੇਂ ਅੱਜ ਦਾਰੂ ਪੀ ਫਿਰਦਾ ਤੂੰ?
ਉਹੀ ਪੀ ਆਇਆ ਬਸ।
ਊਈਂ ਪੀ ਆਇਆ? ਉਹ ਪਤੰਦਰਾ ਪਸ਼ੂ ਝਾਕੀ ਜਾਂਦੇ ਨੇ, ਤੂੰ ਹਰਾ ਕਿੱਥੇ ਰਹਿ ਗਿਆ ਤੇਰਾ?
ਝਾਕੀ ਜਾਣ ਦੇ ਫਿਰ, ਮੈਂ ਠੇਕਾ ਲਿਆ।
ਅੱਛਾ ਲੈ ਭਾਈ, ਕੁੜੀਆਂ ਵੀ ਘਰੇ ਆਪਦੇ ਜਾਣੇ ਸੀ ਉਹਨਾਂ ਨੇ, ਆਪਦਾ ਘਰ-ਬਾਰ ਵੀ ਦੇਖਣਾ ਸੀ ਉਹਨਾਂ ਨੇ। ਭਾਗ ਪਤਾ ਨਹੀਂ ਕਿੱਧਰ ਗਿਆ। ਇੱਕ ਚਿੰਤਾ ਉਹਦੀ ਖਾਈ ਜਾਂਦੀ ਹੈ, ਜੇ ਲੱਕੀ ਹੁੰਦਾ ਕੁਛ ਵੱਖਰੇ ਹੀ ਹੁੰਦਾ। ਕੰਜਰ ਜੇ ਨਸ਼ਿਆਂ 'ਚ ਵੜਿਆ ਤਾਂ ਘਰੋਂ ਪਤਾ ਨਹੀਂ ਬੇਘਰ ਵਾਲਾ ਹੀ ਹੋ ਗਿਆ, ਕਿਹੜੇ ਪਾਸੇ ਵਗ ਗਿਆ ਪਤਾ ਨਹੀਂ। ਮੇਰਾ ਪੁੱਤ ਕਦੋਂ ਮਿਲੂਗਾ ਉਹ। ਪਰ ਆਏ ਆ ਕੋਸ਼ਿਸ਼ਾਂ ਤਾਂ ਹੈਗੀਆਂ ਨੇ ਵੀ ਉਹਨੂੰ ਭਾਲਾਂਗੇ ਪੂਰਾ, ਪਰ ਐਂ ਭਾਗ ਵੀ ਪੂਰਾ ਆਪਣਾ ਉਹ ਕਰੀ ਜਾਂਦਾ ਹੈਗਾ ਕੰਮ, ਸੰਭਾਲ ਰੱਖਿਆ ਇਹਨੇ ਘਰ, ਨਹੀਂ ਤਾਂ ਮੇਰਾ ਬਹੁਤ ਬੁਰਾ ਹਾਲ ਹੋ ਜਾਣਾ ਸੀਗਾ। ਬਾਕੀ ਸਿਰੇ ਧੀਆਂ ਨੇ ਵੀ ਮੈਨੂੰ ਬਹੁਤ ਸਾਥ ਦਿੱਤਾ। ਵਾਹ, ਆ ਜਿਹੜਾ ਇਹਦੇ ਸਿਰ ਤੇ, ਭਾਗ ਦੇ ਸਿਰ ਤੇ ਹੀ ਹੈ ਆ ਕਾਰੋਬਾਰ ਜਿਹੜਾ ਚੱਕੀ ਫਿਰਦਾ ਵਿਚਾਰਾ ਆਪਦੇ ਮੋਢਿਆਂ ਤੇ। ਪੁੱਤ ਭਾਗ, ਓ ਭਾਗ।
ਹਾਂ ਬਾਪੂ।
ਕਿਵੇਂ ਆ?
ਠੀਕ ਆ, ਵਧੀਆ।
ਇੱਕ ਬੈਂਕ ਵਾਲੇ ਆਏ ਸੀ ਪੁੱਤ, ਉਹ ਕਹਿੰਦੇ ਦੋ ਕਿਸ਼ਤਾਂ ਨਹੀਂ ਭਰੀਆਂ ਤੁਸੀਂ।
ਕਿਸ਼ਤਾਂ ਤਾਂ ਸਾਰੀਆਂ ਭਰਤੀਆਂ ਸੀ ਆਪਾਂ ਨੇ।
ਉਹ ਆਏ ਸੀ ਨਾ ਮੇਰੇ ਕੋਲੇ।
ਨਾ, ਉਹ ਦੋ ਤਾਂ ਮੈਂ ਭਰਤੀਆਂ।
ਮੇਰੇ ਨਾਲ ਖਾਸਾ ਉਹ ਕਰਕੇ ਗਏ ਨੇਗੇ, ਕਹਿੰਦੇ ਵੀ ਕਿਸ਼ਤਾਂ ਭਰ ਦਿਓ, ਨਹੀਂ ਤਾਂ ਤੁਹਾਡਾ ਜਿਹੜਾ ਲੋਨ ਹੈਗਾ ਤੁਹਾਡੇ ਪਸ਼ੂ ਪਸ਼ੂ ਨੇ ਸਾਰੇ ਲੈ ਜਾਣਗੇ ਅਸੀਂ।
ਅੱਛਾ।
ਪਰ ਮੈਂ ਆਖਿਆ ਅਸੀਂ ਭਰੀਆਂ ਨੇ ਕਿਸ਼ਤਾਂ ਤਾਂ, ਮੈਂ ਭਾਗ ਨੂੰ ਫੜਾਈਆਂ ਸੀ।
ਨਾ, ਮੈਂ ਤਾਂ ਭਰਿਆ ਸੀ ਫਿਰ।
ਫਿਰ ਦੇਖ ਪੁੱਤ, ਕਿਹਨੂੰ ਫੜਾਈਆਂ ਸੀ, ਕਿਹੜੇ ਅਫਸਰ ਨੂੰ ਫੜਾਈਆਂ ਸੀ, ਫਿਰ ਉੱਥੇ ਜਾ ਕੇ ਪਤਾ ਕਰਾਂਗੇ ਆਪਾਂ।
ਭਰ ਕੇ ਆਇਆ ਮੈਂ।
ਅੱਛਾ, ਫਿਰ ਉਹ ਕਿਵੇਂ ਆ ਗਏ ਆਪਣੇ ਘਰੇ?
ਹਾਂ, ਭਰ ਕੇ ਆਇਆ ਮੈਂ ਕਿਸ਼ਤਾਂ ਤਾਂ। ਮੈਨੂੰ ਤਾਂ ਕੀ ਪਤਾ ਹੁਣ ਕਿਉਂ ਆ ਗਏ, ਫਿਰ ਮੈਨੂੰ ਬੁਲਾਉਣਾ ਸੀ ਨਾ ਉਦੋਂ।
ਬੁਲਾਉਣਾ ਪੁੱਤ, ਤੂੰ ਖੇਤ ਗਿਆ ਸੀਗਾ, ਮੈਂ ਕਿੱਥੋਂ ਬੁਲਾ ਲੈਂਦਾ ਤੈਨੂੰ?
ਚੱਲ ਜਿੱਦੇ ਫੇਰ ਆਏ ਕੋਈ ਨੀ, ਦੇਖ ਲਾਂਗੇ ਕਿਹੜਾ ਗਾ ਫਿਰ।
ਦੇਖ ਲੈਣਗੇ। ਤੂੰ ਐਂ ਦੇਖ ਵੀ ਇਹ ਕਿਸ਼ਤ ਭਰੀ ਸੀ ਕਿ ਨਹੀਂ ਭਰੀ ਸੀ?
ਭਰੀ ਸੀ, ਭਰੀ ਸੀ ਮੈਂ।
ਅੱਛਾ, ਪਰ ਐ ਤਾਂ ਆਉਣੇ ਨਹੀਂ ਚਾਹੀਦੇ ਸੀ ਪੁੱਤ।
ਕੋਈ ਲਿਖਣ ਲੁਖਣ ਚ ਕੋਈ ਫਰਕ ਤਾਂ ਨਹੀਂ ਰਹਿ ਗਿਆ ਸੀਗਾ?
ਮੈਨੂੰ ਤਾਂ ਕਿਹੜਾ ਲਿਖਣਾ ਆਉਂਦਾ।
ਕੋਈ ਰਸੀਦ ਚ ਕਿਸੇ ਨੇ ਗਲਤ ਉਹਦਾ ਖਾਤੇ ਖੁੱਤੇ ਦਾ ਨੰਬਰ ਚੜਾਤਾ ਹੋਵੇ, ਹੋਰ ਪਾਸੀ ਕਰਤੀ ਹੋਵੇ।
ਚੱਲ ਮੈਂ ਦੁਬਾਰੇ ਜਾਊਂਗਾ, ਜਿੱਦੇ ਜਾਇਆ ਉੱਦੇ ਪਤਾ ਕਰਾਵਾਂ। ਹੁਣ ਮੈਂ ਖੇਤ ਜਾ ਕੇ ਆਉਣਾ।
ਉਹ ਤਾਂ ਜ਼ਿੰਮੇਵਾਰੀਆਂ ਤੇਰੀਆਂ ਨੇ, ਦੇਖ।
ਚੰਗਾ। ਚੱਲ ਕੋਈ ਨਹੀਂ, ਹੁਣ ਮੈਂ ਖੇਤ ਜਾ ਕੇ ਆਉਂਗਾ ਆਉਣਾ।
ਦੇਖ, ਲੱਕੀ ਕੁਛ ਵੱਖਰੀ ਗੱਲ ਹੁਣ ਰਹਿ ਗਿਆ, ਹੁਣ ਲੱਕੀ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਆ ਉਹ।
ਫਿਰ ਉਹਦੀ ਪੜਤਾਲ ਕਰੂ ਬਾਪੂ।
ਪਰ ਹੁਣ ਤੂੰ ਜ਼ਿੰਮੇਵਾਰੀਆਂ ਪੂਰੀਆਂ ਸਮਝ ਪੁੱਤ।
ਪੜਤਾਲ ਤਾਂ ਉਹਦੀ ਕਰਨੀ ਪਊ। ਪੜਤਾਲ ਤਾਂ ਫਿਰ ਕਰਨੀ ਪਊ ਉਹਦੀ।
ਪੜਤਾਲ ਤਾਂ ਪੁੱਤ ਹੁਣ ਆਪਾਂ ਸਾਰੇ ਵਾਸਤੇ ਤਾਂ ਥਾਣੇ ਚ ਉਹ ਕਰਤਾ। ਆਪਾਂ ਵੀ ਰਿਸ਼ਤੇਦਾਰੀਆਂ 'ਚ ਵੀ ਹੋਰ ਥਾਂ ਤਾਂ ਫੋਟੋਆਂ ਲਵਾਤੀਆਂ।
4 ਰੁਪਈਏ ਭਾਲਦੇ ਨੇ ਉਹ ਤਾਂ ਬਾਪੂ, ਜੇ 4 ਰੁਪਈਏ ਲਾਏਗਾ ਤੂੰ ਫੇਰ ਹੀ ਪੜਤਾਲ ਕਰਨਗੇ ਉਹ।
ਉਹ ਪੈਸੇ ਤਾਂ ਪੁੱਤ ਦੇ ਦਾਂਗੇ, ਪੁੱਤ ਨੂੰ ਪੈਸਿਆਂ ਦੀ ਕੀ ਏਡੀ ਉਹ ਹੈ।
ਫੇਰ ਹੀ ਪੜਤਾਲ ਕਰਨਗੇ ਫਿਰ, ਜੇ ਤੂੰ 4 ਰੁਪਈਏ ਦੇਏਗਾ। ਹਜੇ ਤੱਕ ਇਕੱਲੇ ਕੰਪਲੇਨ ਦੇ ਆਉਣਾ ਬਸ।
ਉਹ ਕੰਪਲੇਨ ਤਾਂ ਦੇਵਣਾ ਪੁੱਤ, ਫਿਰ ਪੈਸੇ ਵੀ ਲਿਆਵਾਂਗੇ ਆੜਤੀਆਂ ਤੋਂ, ਲਿਆ ਕੇ ਪੈਸੇ ਦੇ ਦਾਂਗੇ ਆ।
ਚੱਲ ਕੋਈ ਨਹੀਂ, ਚੱਲ ਚੰਗਾ, ਮੈਂ ਖੇਤ ਜਾ ਕੇ ਆਉਣਾ।
ਐਡੀ ਕਿੱਡੀ ਗੱਲ ਹੈ।
ਚੱਲ ਮੈਂ ਖੇਤ ਜਾ ਕੇ ਆਉਣਾ। ਚੰਗਾ।
ਬਾਲੀ ਕਾਲੀ ਕਰ ਰਹੇ ਖੇਤ ਜਾਣ ਦੀ, ਪਸ਼ੂਆਂ ਨੂੰ ਕੱਖ ਕੁੱਖ ਪਾਤੇ?
ਉਹ ਕੇਰਾਂ ਤਾਂ ਪਾਤੇ ਸੀ, ਦੁਬਾਰੇ ਆ ਕੇ ਪਾ ਦੂੰਗਾ।
ਅੱਛਾ, ਇੱਕ ਉਹ ਚੱਕ ਲਈ ਆਟਾ ਚੱਕੀ ਤੋਂ, ਠੀਕ ਹੈ ਨਾ?
ਕੋਈ ਨਹੀਂ, ਚੱਕ ਲਿਆਵਾਂਗੇ।
ਉਹਦਾ ਹਿਸਾਬ ਸੂਬ ਜਿਹਾ ਕਰ ਦੇ।
ਚੱਕ ਲਿਆਵਾਂਗੇ। ਚੰਗਾ ਠੀਕ ਆ। ਚਾਚਾ ਕਿੱਧਰ ਦੀਂਦੇ ਨਹੀਂ ਚਾਚਾ ਕਿਤੇ? ਉਹ ਕੀ ਕਰੀ ਜਾਂਦਾ? ਚਲ ਜਾ ਕੇ ਆਵਾਂ ਮੈਂ। ਚਾਚਾ, ਚਾਚਾ, ਚਾਚਾ।
ਓਏ ਆ ਭਾਗ।
ਕਿਵੇਂ ਚਾਚਾ?
ਠੀਕ ਹੈ। ਓਏ ਯਾਰ, ਉਹ ਮੀਂਹ ਕਣੀ ਦਾ ਟਾਈਮ ਆ, ਮੈਂ ਹਰਾ ਨਾਲ ਤਾਂ ਲੋਕ ਲਾਏ ਨੇ ਇੱਥੋਂ ਪਾ ਕੇ ਤੇ ਨਾਲੇ ਪਸ਼ੂ ਆ ਕੇ ਮੂੰਹ ਮਾਰਨ ਲੱਗੇ ਨੇ, ਥੋੜਾ ਜਿਹਾ ਢੱਕ ਕੇ ਜਾਣਾ ਪੈਂਦਾ ਮੈਨੂੰ ਹੀ ਹੱਥ ਨੂੰ।
ਕੀ ਕਰੀ ਜਾਂਦਾ? ਨਿਕਲਿਆ ਹੀ ਕਣਕ ਜੀ ਹਨਾ ਥੋੜੀ ਥੋੜੀ।
ਆ ਨਿਕਲੇ ਕਣਕ ਦਾ ਵਧੀਆ। ਆ ਲੈ ਆ ਖਰਾਬ ਜਾ ਹੋ ਗਿਆ, ਉਹ ਇੱਧਰ ਕੱਢਿਆ, ਇੱਥੇ ਪਾਣੀ ਪੈ ਗਿਆ ਸੀ ਜਦੋਂ ਆਹ। ਹਾਂ, ਮੈਂ ਸਬਜ਼ੀ ਜੀ ਚ ਪਾਣੀ ਛੱਡਿਆ ਸੀ, ਇੱਧਰ ਪੈ ਗਿਆ ਥੋੜਾ, ਇੱਥੋਂ ਤੱਕ ਸਾਰਾ ਇਹ ਭਿੱਜ ਗਿਆ ਸੀ।
ਮੁਸ਼ਕ ਜੀ ਮਰੀ ਜਾਂਦੀ ਹੈ ਨਾ, ਮੁਸ਼ਕ ਜੀ।
ਇਹ ਇੱਕ ਭਿੱਜਿਆ ਹੋਇਆ ਇੱਧਰ ਕਰਿਆ ਹੁਣ ਖਰਾਬ ਖਰਾਬ ਜਾ, ਇਹਨੂੰ ਮੈਂ ਕਿਹਾ ਢੱਕ ਦਈਏ ਚੱਲ।
ਚੱਲ ਚੱਲੀਏ ਘਰ ਨੂੰ ਫਿਰ।
ਹਾਂ, ਚੱਲਦੇ ਆ ਘਰ ਨੂੰ ਵੀ ਚੱਲਾਂਗੇ।
ਘਰ ਨੂੰ ਚੱਲ।
ਹੋਰ ਸੁਣਾ ਫਿਰ।
ਠੀਕ ਆ, ਵਧੀਆ।
ਕਿਵੇਂ ਪੋਲਾ ਜਿਹਾ ਹੋਇਆ ਫਿਰਦਾ ਵਾਲਾ?
ਉਹ ਬਸ ਬਾਪੂ ਨੂੰ ਦੁਖੀ ਜਾ ਦੇਖ ਕੇ।
ਅੱਛਾ, ਉਹ ਦੁਖੀ ਜਿਹਾ ਯਾਰ, ਤੂੰ ਮਾੜਾ ਜਿਹਾ ਉਹ ਰਿਹਾ ਕਰ ਨਾ, ਤੂੰ ਤਾਂ ਜਮੀ ਨਾ ਜਮਾ ਢਿੱਲਾ ਹੋਇਆ ਰਹਿਣਾ।
ਕਹਿੰਦਾ
ਮਾੜਾ ਮੋਟਾ ਰੋਹਬ ਚ ਰਿਹਾ ਕਰ, ਮਾੜਾ ਮੋਟਾ ਕੋਈ ਕਹਿ ਕੇ ਰੱਖਿਆ ਕਰ।
ਕਹਿੰਦਾ
ਚੱਲ ਆ ਜਾ।
ਤਾਂ ਗੱਲ ਐ ਸੀ,
ਹਾਂ।
ਕਿਸ਼ਤਾਂ ਆਈਆਂ ਦਾ ਕਹਿੰਦਾ ਬਾਪੂ, ਕਹਿੰਦਾ ਬੈਂਕ ਦੀਆਂ ਕਿਸ਼ਤਾਂ ਨਹੀਂ ਭਰੀਆਂ। ਮੈਂ ਕਿਹਾ ਮੈਂ ਭਰ ਕੇ ਆਇਆ ਗਾ। ਕਹਿੰਦਾ ਕੋਈ ਲੋਨ ਲੂਨ ਵਾਲਾ ਆਇਆ ਸੀਗਾ।
ਹਾਂ, ਫਿਰ ਤੂੰ ਭਰੀਆਂ ਸੀ?
ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਭਰੀਆਂ ਸੀ। ਹਾਂ।
ਫਿਰ ਉਹ ਕਿਵੇਂ ਆ ਗਏ? ਫਿਰ ਕੀ ਗੱਲ ਹੋਈ ਇਹ?
ਪਤਾ ਨਹੀਂ ਕਿਵੇਂ ਆ ਗਏ, ਕੀ ਪਤਾ ਹੁਣ। ਮੈਂ ਕਿਹਾ ਚੱਲ
ਕਿਤੇ ਹੁਣ ਤੇਰੇ ਪਿਓ ਨੂੰ ਤਾਂ ਨਹੀਂ ਕਿਸੇ ਨੂੰ ਹੋਰ ਦੇ ਦੂ ਤੇ? ਕਿ ਤੈਂ ਫਿਰ ਤੈਨੂੰ ਫੜਾਤੀ ਸੀ ਪੈਸੇ ਨੇ?
ਮੈਨੂੰ ਫੜਾਈਆਂ ਸੀ। ਮੈਂ ਕਿਹਾ ਮੈਂ ਤਾਂ ਭਰ ਕੇ ਆਇਆ ਗਾ। ਹਾਂ, ਮੈਂ ਤਾਂ ਭਰ ਕੇ ਆਇਆ।
ਅੱਛਾ,
ਚੱਲ ਚੱਲੀਏ ਘਰ ਨੂੰ ਫਿਰ।
ਚੱਲ ਚੱਲ ਜਾ ਤੂੰ ਮਾੜਾ ਜਿਹਾ, ਆਪਾਂ ਮੈਂ ਲਿਆਉਣਾ ਜਾ ਕੇ।
ਕੀ?
ਮਾੜਾ ਜਿਹਾ ਤੇਰਾ ਮੈਨੂੰ ਪਤਾ ਮੂਡ ਜਿਹਾ ਖਰਾਬ ਆ, ਮਾੜਾ ਜਿਹਾ ਲਾ ਲਈ, ਕੋਈ ਨਹੀਂ।
ਨਾ, ਮੈਂ ਨਹੀਂ ਪੀਂਦਾ, ਮੈਂ ਕਦੇ ਪੀਤੀ ਨਹੀਂ, ਤੈਨੂੰ ਪਤਾ ਤਾਂ ਹੈਗਾ।
ਉਹ ਖੜ ਜਾ, ਮੈਂ ਲਿਆਉਣਾ ਜਾ ਕੇ। ਉਹ ਨਹੀਂ, ਮੈਨੂੰ ਪਤਾ ਤੇਰਾ ਮੂਡ ਖਰਾਬ ਆ, ਤੇ ਮਾੜਾ ਜਿਹਾ ਲਾ ਲਈ, ਕੋਈ ਨਹੀਂ।
ਮੈਂ ਤਾਂ ਕਦੇ ਤੈਨੂੰ ਪਤਾ ਤਾਂ ਹੈਗਾ ਚਾਚਾ ਪੀਤੀ ਨਹੀਂ।
ਓਏ ਇਹਦੇ ਨਾਲ ਨਾ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇਹ ਦੁੱਖਾਂ ਦੀ ਦਵਾਈ ਆ ਇਹ, ਲਾ ਲਾ, ਕੁਛ ਨਹੀਂ ਹੁੰਦਾ।
ਕਦੇ ਪੀਤੀ ਤਾਂ ਹੈ ਨਹੀਂ, ਤੈਨੂੰ ਪਤਾ ਤਾਂ ਹੈਗਾ।
ਉਹ ਤੂੰ ਤਾਂ ਦੇਖੀ, ਤੂੰ ਥੋੜਾ ਜਿਹਾ ਲਾ, ਤੂੰ ਤਾਂ ਕਦੇ ਉਸੇ 'ਚ ਹੀ ਰਹਿਣਾ ਮਾੜਾ ਮੋਟਾ, ਨਾਲੇ ਪੂਰਾ ਉਸ 'ਚ ਰਿਹਾ ਕਰ। ਤੂੰ ਤਾਂ ਹੁਣ ਪੈਗ ਸ਼ੈਗ ਲਾਇਆ ਕਰ, ਸਾਰੀ ਉਮਰ ਹੀ ਕੱਢ ਲਈ ਹੈਂ, ਜਮਾ ਨੌਕਰੀ ਬਣਾ ਰਹਿਣਾ ਤੂੰ ਤਾਂ। ਆ ਫੜ ਲਾ ਘੁੱਟ।
ਕਿਸੇ ਨੇ ਕੁਝ ਕੱਢਿਆ ਤਾਂ ਹੈ ਨਹੀਂ ਨਸ਼ੇ ਚੋਂ ਚਾਚਾ?
ਉਹ ਤੂੰ ਲਾ ਮੇਰੇ ਆਖੇ ਲਾ, ਆ ਪਾਣੀ ਲੈ ਫੜ।
ਕੁਛ ਹੁੰਦਾ ਤਾਂ ਨਹੀਂ?
ਕੁਛ ਨਹੀਂ ਹੁੰਦਾ, ਤੂੰ ਦੇਖੀ ਸਹੀ। ਤੂੰ ਤਾਂ ਚਾਚੇ ਕੋਲੇ ਰੋਜ਼ ਆਇਆ ਕਰੇਗਾ ਰੋਜ਼, ਤੈਨੂੰ ਅੱਜ ਹੀ ਪਤਾ ਲੱਗ ਜੂ ਵੀ ਕੀ ਰੰਗ ਦਿਖਾਉਂਦੀ ਆ, ਦੇਖੀ ਤੂੰ।
ਬਾਲੀ ਕੋੜੀ ਆ।
ਕੋਈ ਨੀ ਕੋਈ ਨੀ, ਖਿੱਚ ਜਾ ਖਿੱਚ ਜਾ।
ਆਏ, ਮੈਨੂੰ ਕਿਤੇ ਬਾਪੂ ਨਾ ਲੜੇ ਹੈ ਘਰੇ ਨਾ ਲੜੇ ਬਾਪੂ ਕਿਤੇ।
ਆ ਲੈ ਮਾੜਾ ਜਿਹਾ ਨਿੰਬੂ ਖਾ ਲਈ। ਨਿੰਬੂ ਹੋਰ ਆ ਆਪਣੇ ਨਿੰਬੂ ਵਧੀਆ ਹੋ ਗਏ।
ਮੈਂ ਘਰੇ ਬਾਪੂ ਨਾ ਲੜੇ ਮੈਂ ਕਿਹਾ।
ਉਹ ਕੁਛ ਨਹੀਂ ਕਹਿੰਦਾ ਤੈਨੂੰ।
ਤੂੰ ਵੀ ਲਾ ਲਾ।
ਮੈਂ ਵੀ ਲਾਉਂਗਾ, ਮੈਂ ਤਾਂ ਪਹਿਲਾਂ ਵੀ ਲਾ ਰੱਖੀ ਹੈ ਥੋੜੀ ਜਿਹੀ।
ਲੱਕੀ ਦਾ ਨਹੀਂ ਪਤਾ ਚੱਲ ਰਿਹਾ ਕੁਛ ਚਾਚਾ?
ਉਹ ਮੈਨੂੰ ਤਾਂ ਲੱਗਦਾ ਲੱਕੀ, ਤੁਸੀਂ ਤਾਂ ਕਰੀ ਜਾਂਦੇ ਹੋ ਫਿਕਰ ਹੈਂ, ਉਹ ਤਾਂ ਮੈਨੂੰ ਲੱਗਦਾ ਉਹਦਾ ਜਿਹੜੇ ਜ਼ਮੀਨ ਦੀ ਵੇਚੀ ਸੀ ਉਹਦੇ ਪੈਸਿਆਂ ਨਾਲ ਨਜ਼ਾਰੇ ਲਈ ਜਾਂਦਾ ਕਿਤੇ।
ਉਹ ਤਾਂ ਉਹਦੀ ਉਹ ਖਾ ਖੂ ਕੇ ਆ ਗਿਆ ਸੀ ਉਦੋਂ ਮੁੜਿਆ ਸੀ ਉਹ।
ਤੂੰ ਨੋ ਨਹੀਂ ਨਹੀਂ, ਤੈਨੂੰ ਨਹੀਂ ਪਤਾ ਲੈਂਦਾ ਉਹ ਨਜ਼ਾਰੇ ਕਿਤੇ। ਉਹ ਪੜ੍ਹਿਆ ਲਿਖਿਆ ਮੁੰਡਾ ਯਾਰ, ਕਿਤੇ ਨਾ ਕਿਤੇ ਉਹ ਕਿਤੇ ਕੋਈ ਪ੍ਰੋਗਰਾਮ ਚਲਾ ਰੱਖਿਆ ਉਹਨੇ, ਕੀ ਪਤਾ ਆਪਦਾ ਕਾਰੋਬਾਰ ਚਲਾ ਰਿਹਾ ਹੋਵੇ।
ਨਸ਼ੇ ਦਾ ਤਾਂ ਡੱਕਿਆ ਰਹਿੰਦਾ ਸੀਗਾ। ਕੀ ਕਿਹੜੀ ਮਿਲਿਓ ਉਹਨੂੰ ਨੌਕਰਾ। ਬਾਪੂ ਤਾਂ ਹੁਣ ਵਿਚਾਰਾ ਫਿਕਰ ਹੀ ਕਰਦਾ ਰਹਿੰਦਾ।
ਇਹ ਨਾ ਕਹਿ ਤੂੰ, ਜਾਂ ਥੋੜੀ ਜਿਹੀ ਹੋਰ ਪਾ।
ਕੋਈ ਨੀ।
ਤੇ ਉਹ ਤਾਂ ਨਜ਼ਾਰੇ ਲੈਂਦਾ ਉਹ ਕਿਤੇ। ਮੈਨੂੰ ਜਿੱਥੋਂ ਤੱਕ ਮੈਨੂੰ ਨਾ ਲੱਗਦਾ ਸ਼ੱਕ ਵੀ ਉਹ ਇੰਨੇ ਪੈਸੇ ਸੀ ਉਹਦੇ ਕੋਲੇ, ਉਹਨੇ ਤਾਂ ਤੁਹਾਡੇ ਕੋਲੇ ਆ ਕੇ ਇੱਕ ਨਾਟਕ ਕੀਤਾ, ਨਾਟਕ ਵੀ ਮੈਂ ਹੋ ਗਿਆ, ਮੈਂ ਲੁੱਟ ਕੇ ਆ ਗਿਆ।
ਨਾ।
ਉਹਨੇ ਤਾਂ ਪੈਸੇ ਕਰਾਤੇ ਹੋਣੇ ਜਮਾ, ਉਹਨੇ ਕੋਈ ਚਲਾਇਆ ਹੋਣਾ ਕਾਰੋਬਾਰ, ਨਾਲੇ ਇੱਥੇ ਤੇਰੇ ਪਿਓ ਤੋਂ ਹਿੱਸਾ ਲੈ ਜੂ, ਤੈਨੂੰ ਇਹੋ ਜਿਹੀ ਰਹਿ ਜਾਏਗਾ, ਤੈਨੂੰ ਕੁਛ ਨਹੀਂ ਦੇਣਾ ਉਹਨੇ। ਉਹੀ ਲੱਕੀ ਨਾਲੇ ਕਾਰੋਬਾਰ ਚਲਾ ਜੂ, ਨਾਲੇ ਉਹ ਜਿਹੜਾ ਵਾਹਣ ਵਿੱਚ ਰਹਿੰਦਾ ਉਹ ਲੈ ਕੇ ਜਾਊ।
ਲੈ, ਸਾਂਭਦਾ ਤਾਂ ਹੁਣ ਸਾਰਾ ਕੁਛ ਮੈਂ ਹੀ ਆ।
ਤੂੰ ਤਾਂ ਫਿਰ ਸਾਂਭੀ ਜਾਏਗਾ, ਸਾਂਭਦੀ ਰਹਿ ਜਾਏਗਾ। ਤੈਨੂੰ ਇੰਨਾ ਤਾਂ ਪਤਾ ਵੀ ਡੱਕਾ ਦਾ ਤੇਰਾ ਪਿਓ ਉਸੇ ਕਿਨੂੰ ਹੀ ਸਿੱਟਦਾ।
ਨਾ ਹੁਣ ਤਾਂ ਮੇਰਾ ਵੀ ਕਰਨ ਦਾ ਮੋਹ ਆ।
ਉਹ ਤੈਨੂੰ ਉਹ ਗੱਲ ਤਾਂ ਨਹੀਂ ਹੈਗੀ, ਹੁਣ ਤੈਨੂੰ ਪਿਛਲੀਆਂ ਗੱਲਾਂ ਵੀ ਯਾਦ ਹੀ ਹੋਣਗੀਆਂ ਵੀ ਕਿੰਨਾ ਕੁ ਤੇਰਾ ਪਹਿਲਾਂ ਕਰਦਾ ਸੀ, ਉਹਦਾ ਕਿੰਨਾ ਕਰਦਾ ਸੀ, ਜਿੰਨੇ ਪੈਸੇ ਮੰਗਦਾ ਉਹ ਸਾਰੇ।
ਹਾਂ ਹਾਂ ਹਾਂ, ਥੱਲੇ ਦੇਖ ਮੈਂ ਥੱਲੇ ਪੈਂਦਾ ਹੁੰਦਾ ਸੀ।
ਤੈਨੂੰ ਤਾਂ ਇੱਕ ਨੌਕਰ ਬਣਾ ਰੱਖਿਆ। ਹਾਂ, ਉਹ ਗੱਲਾਂ ਯਾਦ ਕਰ ਤੂੰ। ਹੁਣ ਤਾਂ ਉਹ ਵਗ ਗਿਆ, ਹੁਣ ਤਾਂ ਤੈਨੂੰ ਉਹ ਪਲੂਸ ਦਾ ਹੈਗਾ, ਤੈਥੋਂ ਕੰਮ ਲੈ ਰਿਹਾ।
ਲੈ ਫਿਰ ਅੱਜ
ਲਾ ਬਣ ਸ਼ੇਰ ਬਣ, ਕੁਛ ਨਹੀਂ ਹੁੰਦਾ।
ਬਣਨਾ ਹੀ ਪਊਗਾ ਸ਼ੇਰ, ਬਹੁਤ ਚਿਰ ਸਬਰ ਕਰ ਲਿਆ ਮੈਂ।
ਉਹ ਗੱਲਾਂ ਛੱਡ ਦੇ ਹੁਣ। ਜਦੋਂ ਕੋਈ ਹੱਕ ਲੈਣਾ ਨਾ ਹੁਣ ਪਿਆਰ ਨਾਲ ਨਹੀਂ ਮਿਲਦਾ, ਡਾਂਗ ਨਾਲ ਮਿਲਦਾ, ਡਾਂਗ ਨਾਲ।
ਹੁਣ ਫਿਰ ਦੇਖੀ ਤੂੰ ਭਾਗ ਦੀ ਡਾਂਗ ਚੱਲਦੀ।
ਹਾਂ, ਪਿਆਰ ਨਾਲ ਦੁਨੀਆ ਨਹੀਂ ਜਿੱਤੀ ਦੀ, ਹੁਣ ਡਾਂਗ ਨਾਲ ਜਿੱਤੀ ਦੀ ਹੈ। ਤੂੰ ਤਾਂ ਥੱਲੇ ਲੱਗਿਆ ਪਿਆ ਉਹਨਾਂ ਦੇ, ਤਾਂ ਇਹਨਾਂ ਤਾਂ ਬਸ ਕੀ ਕਰਾਂਗੇ ਹੁਣ, ਤੂੰ ਬੁੜਾ ਹੋ ਜਾਏਗਾ ਫਿਰ ਤੇਰਾ ਸਾਰਾ ਕੁਝ ਉਹ ਫੇਰ ਲੈ ਜਾਊਗਾ। ਐ ਨਹੀਂ ਪਤਾ ਕੱਲ ਨੂੰ ਕੁੜੀਆਂ ਆ ਕੇ ਹੋਰ ਕਰ ਜਾਣ। ਹੁਣ ਤੂੰ ਤਾਂ ਨਾ ਕਰਵਾ, ਐ ਡਾਂਗ ਨਾਲ ਨਾ ਕਰਵਾ ਤੂੰ ਤਾਂ।
ਐਂ ਕਿਵੇਂ ਖੜ ਜਾਣਗੀਆਂ ਕੁੜੀਆਂ?
ਹਾਂ, ਤੂੰ ਤਾਂ ਹੁਣ ਪਹਿਲਾਂ ਵੇਚ ਗਏ, ਹੁਣ ਫੇਰ ਵੇਚ ਜਾਣਗੇ, ਤੂੰ ਫਿਰ ਕੀ ਕਰੇਗਾ?
ਉਹ ਤਾਂ ਉਹਨੇ 2 ਕਿੱਲੇ ਵੇਚੇ ਨੇ।
ਹਾਂ ਫਿਰ ਉਹ ਤਾਂ ਵੇਚਤੇ, ਹੁਣ ਹੋਰ ਵੇਚ ਦੂ। ਹੁਣ ਉਹ ਮੈਨੂੰ ਪੂਰਾ ਸ਼ੱਕ ਆ ਵੀ ਉਹਦਾ ਕਾਰੋਬਾਰ ਚੱਲਦਾ, ਤੈਨੂੰ ਠੱਪ ਕਰਨਗੇ ਇਹ, ਤੈਨੂੰ ਨੰਗ ਕਰਨਗੇ ਇਹ ਤੈਨੂੰ।
ਹੁਣ ਤੂੰ ਫਿਰ ਦੇਖਦਾ ਨੀ ਚਾਚਾ ਮੈਂ ਕਰਦਾ ਕੀ ਆ।
ਹਾਂ ਹਾਂ, ਮੈਨੂੰ ਲਾਉਣ ਦੇ ਮਾੜੀ ਜਿਹੀ ਹੁਣ।
ਮੈਨੂੰ ਵੀ ਤੇਰਾ ਭਤੀਜਾ ਨਾ ਆਖੀ ਜੇ ਹੁਣ ਤੂੰ ਮੇਰੇ ਰੰਗ ਦੇਖੇ, ਮੇਰੇ ਰੰਗ।
ਉਹ ਤੈਨੂੰ ਭਾ ਮੈਂ ਗਲਤ ਗੱਲ ਨਹੀਂ ਕਹਿੰਦਾ, ਮੈਂ ਤੈਨੂੰ ਸੱਚੀਆਂ ਗੱਲਾਂ ਕਹੀਆਂ ਜਾਂਦੀਆਂ। ਇਹ ਜਿਹੜੀ ਦਾਰੂ ਹੈ ਨਾ, ਇਹ ਸੱਚੀਆਂ ਗੱਲਾਂ ਕਹਾਉਂਦੀ ਆ, ਸੱਚੀਆਂ।
ਹਾਂ, ਇਹ ਤਾਂ ਮੈਨੂੰ ਪਤਾ ਵੀ ਤੂੰ ਮੇਰਾ ਬਹੁਤ ਕਰਦਾ ਚਾਚਾ,
ਹਾਂ,
ਪਰ ਮੈਨੂੰ ਹੁਣ ਤੱਕ ਦੇਖ ਲਾ ਨਾ ਜਮੀ ਨੌਕਰੀ ਸਮਝਾਂ ਤਾਂ ਗੱਲ ਤਾਂ ਤੇਰੀ ਸਹੀ ਹੈ, ਗੱਲ ਤਾਂ ਜਮਾ ਸਹੀ ਹੈ ਤੇਰੀ ਚਾਚਾ।
ਮੋਟੇ ਮੋਟੇ ਦੋ ਪੈਗ ਹੋਰ ਮਾਰੀ।
ਮੈਨੂੰ ਜਮਾ ਹੁਣ ਤੱਕ ਨੌਕਰ ਬਣਾ ਕੇ ਰੱਖਿਆ ਇਹ ਬੰਦਿਆਂ ਨੇ,
ਮੈਂ ਹੀ ਦੇਖਦਾ ਹੁਣ, ਮੈਂ ਉਹਦੇ ਨਾਲ ਲੜਦਾ ਰਹਿਣਾ ਵੀ ਤੂੰ ਜਵਾਕ ਨਾਲ ਐ ਨਾ ਕਰ, ਐ ਨਾ ਕਰ, ਮੇਰਾ ਕਾਲਜਾ ਮੱਚਦਾ।
ਪਰ ਅੱਜ ਜਾ ਕੇ ਦੇਖੀ ਤੂੰ ਮੈਂ ਵੀ ਕਰਦਾ ਕੀ ਉਹਦੇ ਨਾਲ ਮੈਂ। ਹੈਂ, ਪੈਗ ਤਾਂ
ਤੂੰ ਪੈਗ ਹੋਰ ਲਾ, ਪੈਗ ਹੋਰ ਲਾ, ਲਾ ਪੈਗ ਹੋਰ ਲਾ, ਮੇਰੇ ਆਖੇ ਲਾ
ਖੜ ਜਾ, 2 ਮਿੰਟ ਖੜ ਜਾ, ਲਾਉਂਗਾ।
ਲਾ।
ਮੈਨੂੰ ਆ ਨਿੰਬੂ ਜਿਹਾ ਖਾ ਲੈਣ ਦੇ, ਮੈਨੂੰ ਥੋਰੂ ਜਿਹੀ ਹੋਣ ਲੱਗ ਗਿਆ।
ਨਿੰਬੂ ਖਾ, ਨਿੰਬੂ ਖਾ, ਖਾ ਲੈ।
ਚੱਲ 1 ਮਿੰਟ ਬੈਠ ਕੇ ਚੱਲ ਵੀ ਅੱਜ ਉਹਨੂੰ ਮੈਂ ਦੱਸ ਦੂੰ ਵੀ ਔਕਾਤ ਸਿੰਘਾ ਵੀ ਤੇਰੀ ਔਕਾਤ ਕੀ ਆ ਮੇਰੇ ਮੂਹਰੇ।
ਮੇਰਾ ਨਾਂ ਨਾਲੇ ਵੀ ਕਿਹਦੇ ਕੋਲੋਂ ਆਇਆ ਮੈਂ, ਐ ਵੀ ਨਾ ਕਹੀ ਮੇਰੇ ਚਾਚੇ ਕੋਲੋਂ ਆਇਆ।
ਨਾ ਮੈਂ ਤੇਰਾ ਨਾ ਨਾ ਨਾਂ ਨਹੀਂ ਲੈਂਦਾ ਤੇਰਾ, ਤੇਰਾ ਨਾਂ ਮੈਂ ਕਿਉਂ ਲਊਂ ਚਾਚਾ, ਵੀ ਪਰ ਮੈਂ ਉਹਨੂੰ ਦੱਸੂ, ਹੈਂ ਦੱਸੂ ਮੈਂ ਸਾਰੇ ਗਿਣ ਗਿਣ ਕੇ ਬਦਲੇ ਲਊਂ ਚਾਚਾ, ਮੈਂ ਗਿਣ ਗਿਣ ਕੇ ਬਦਲੇ ਲਊਂਗਾ।
ਹਾਂ, ਉਹ ਤਾਂ ਇਹੀ ਕਹਿ ਦੂਗਾ ਵੀ ਉਹਨੇ ਸਿਖਾ ਕੇ ਭੇਜਤਾ। ਹਾਂ ਹਾਂ ਹਾਂ, ਹੋਰ ਲਾ, ਹੋਰ ਲਾ, ਬਾਹਰ ਥੋੜੀ ਜਿਹੀ ਹੋਰ ਪਈ ਹੈ, ਹੋਰ ਪਈ ਥੋੜੀ ਜਿਹੀ, ਮੈਂ ਆਪਣੇ ਹੱਥ ਨਾਲ ਪਾ ਕੇ ਦਿੰਦਾ।
ਹੈਂ, ਬਸ
ਆਇਆ ਆਇਆ, ਉਹ ਥੋੜੀ ਜਿਹੀ ਲਾ ਲਾ ਲਾ।
ਬਸ ਬਸ ਬਸ, ਮੈਨੂੰ ਨਸ਼ਾ ਹੋ ਗਿਆ ਚਾਚਾ, ਨਸ਼ਾ ਹੋ ਗਿਆ, ਮੈਨੂੰ ਨਸ਼ਾ ਹੋ ਗਿਆ।
ਓਏ ਪੈਰ ਆਪਾਂ, ਮੈਂ ਤੇਰੇ ਨਾਲ ਹੱਕ ਲੈਣੇ, ਆਪਾਂ ਡਾਂਗ ਨਾਲ ਲੈਣੇ ਆ। ਆ ਲੈ ਹੋਰ ਲਾ, ਤੇ ਫਾਨਾ ਕਰ ਕਿਸੇ ਤੋਂ, ਡਾਂਗ ਦੇ ਜ਼ੋਰ ਨਾਲ ਰਹਿਣਾ, ਡਾਂਗ ਦੇ ਜ਼ੋਰ ਨਾਲ।
ਹੁਣ ਜਿੰਨੀ ਜ਼ਮੀਨ ਆ ਸਾਰੀ ਤੇਰੇ ਨਾਲ ਲਵਾਉਣੀ ਆ।
ਹੁਣ ਦੇਖੀ ਤੂੰ।
ਡਾਂਗ ਨਾਲ ਲਵਾਈ, ਡਾਂਗ ਨਾਲ।
ਭਾਗ ਦੇ ਰੰਗ ਨਿਆਰੇ ਦੇਖੀ ਹੈ। ਬਾਪੂ ਨੂੰ ਮੈਂ ਉਹਦੀ ਔਕਾਤ ਦਿਖਾਊਂਗਾ ਹੈ। ਮੈਨੂੰ ਹੁਣ ਤੱਕ ਨੌਕਰਾਂ ਵਾਂਗੂ ਰੱਖਿਆ ਨਾ, ਮੈਂ ਕਦੋਂ ਵੀ ਉਹਦਾ ਸਰੀਰ ਰਲਾ ਲਾ ਜੇ ਰਲਾਉਣਾ ਹੈ।
ਹਾਂ,
ਮੈਥੋਂ ਨਹੀਂ ਹੁੰਦੇ ਤੇਰੇ ਕਮਾਂਦਰੇ ਹੈ।
ਨੌਕਰ ਬਣਾ ਰੱਖਿਆ ਨੌਕਰ ਤੈਨੂੰ, ਮੁੰਡਾ ਨਹੀਂ ਕਹਿਣਾ ਤੈਨੂੰ, ਉਹ ਨੌਕਰ ਬਣਾਉਂਦਾ।
ਹਾਂ। ਚੰਗਾ ਚਾਚਾ, ਤਾਂ ਮੇਰੀਆਂ ਅੱਖਾਂ ਖੋਲਤੀਆਂ, ਪਰ ਮੈਂ ਹੁਣ ਦਿਖਾਊਂਗਾ ਇਹਨੂੰ ਹੈ। ਹੁਣ ਤੱਕ ਮੈਨੂੰ ਇੰਨਾ ਤਾਂ ਕੋਈ ਸੀਰੀਆਂ ਨਾਲ ਨਹੀਂ ਭੈੜੀ ਕਰਦਾ ਜਿੰਨੀ ਮੇਰੇ ਨਾਲ ਇਹ ਕਰਦਾ ਰਿਹਾ।
ਉਹ ਮੈਂ ਤਾਂ ਤੈਨੂੰ ਉੱਦੇ ਦੀ ਕਹਿਣਾ, ਉਹ ਤੂੰ ਹੁਸ਼ਿਆਰ ਹੋ ਜਾ ਮਾੜਾ ਜਿਹਾ, ਹੁਸ਼ਿਆਰ ਹੋ ਜਾ, ਸਮਝ ਲੈ ਮੇਰੀ ਗੱਲ ਨੂੰ, ਤੂੰ ਉਹਦੇ ਨਾਲ ਗੱਲ ਹੀ ਨਹੀਂ ਸਮਝਦਾ ਮੇਰੀ।
ਚੰਗਾ, ਚੱਲਦਾ ਮੈਂ।
ਠੀਕ ਹੈ।
ਬਹੁਤ ਟਾਈਮ ਹੋ ਗਿਆ ਯਾਰ, ਭਾਗ ਹਲੇ ਤੱਕ ਆਈ ਨਹੀਂ ਖੇਤੋਂ। ਇੰਨਾ ਲੇਟ ਤਾਂ ਕਿਤੇ ਹੋਇਆ ਨਹੀਂਗਾ ਉਹ। ਕਿਸੇ ਨਾਲ ਗੱਲ ਹੀ ਲੱਗ ਗਿਆ ਹੋਊਗਾ, ਕੁਛ ਕਹਿ ਨਹੀਂ ਸਕਦੇ। ਪਸ਼ੂ ਵੀ ਝਾਕੀ ਜਾਂਦੇ ਨੇ।
ਅੱਜ ਨਹੀਂ ਛੱਡਦਾ ਬੁੜੇ ਨੂੰ, ਅੱਜ ਤਾਂ ਇਹਨੂੰ ਮੈਂ ਦੇਉਂ ਪਤਾ। ਹੋਰ ਬਾਪੂ ਕਿਵੇਂ ਆ?
ਕੀ ਗੱਲ ਭਾਗ? ਠੀਕ ਹੈ। ਆ ਕਿਵੇਂ ਅੱਜ ਦਾਰੂ ਪੀ ਫਿਰਦਾ ਤੂੰ?
ਉਹੀ ਪੀ ਆਇਆ ਬਸ।
ਊਈਂ ਪੀ ਆਇਆ? ਉਹ ਪਤੰਦਰਾ ਪਸ਼ੂ ਝਾਕੀ ਜਾਂਦੇ ਨੇ, ਤੂੰ ਹਰਾ ਕਿੱਥੇ ਰਹਿ ਗਿਆ ਤੇਰਾ?
ਝਾਕੀ ਜਾਣ ਦੇ ਫਿਰ, ਮੈਂ ਠੇਕਾ ਲਿਆ।
ਅੱਛਾ ਭਾਗ,
ਮੈਥੋਂ ਨਹੀਂ ਹੁੰਦਾ, ਠੀਕ ਹੈ ਨਾ? ਆਪਦਾ ਸੀਰੀ ਰਲਾ ਲਾ।
ਭਾਗ, ਮੈਂ ਗੱਲਾਂ ਕਿਤੇ ਆ ਸੁਣੀਆਂ ਨਹੀਂ ਤੇਰੀਆਂ ਜਿਹੜੀਆਂ ਹੁਣ ਸੁਣਨੀਆਂ ਪੈ ਰਹੀਆਂ ਮੈਨੂੰ। ਉਹ ਤੂੰ ਕਿਸੇ ਦੀਆਂ ਚੱਕਾਂ ਤੇ ਤਾਂ ਨਹੀਂ ਆ ਗਿਆ?
ਜਾਂ ਫਿਰ ਮੇਰੇ ਨਾਲ ਜ਼ਮੀਨ ਲਵਾ ਦੇ ਸਾਰੀ।
ਉਹ ਜ਼ਮੀਨ ਤਾਂ ਤੇਰੇ ਨਾਂ ਕਰਾ ਦੂੰ, ਕੋਈ ਗੱਲ ਨਹੀਂ। ਮੈਨੂੰ ਐ ਨਹੀਂ ਪਤਾ ਸਮਝ ਆਉਂਦੀ ਤੇਰੀ, ਉਹ ਕਿਹਦੀਆਂ ਉਂਗਲਾਂ ਤੇ ਚੜ ਕੇ ਆ ਗਿਆ ਤੂੰ ਅੱਜ?
ਉਂਗਲਾਂ ਤੇ ਕਿਹਦੀਆਂ ਤੇ ਚੜਨਾ? ਹੁਣ ਤੱਕ ਤੇਰਾ ਨੌਕਰ ਬਣ ਕੇ ਰਿਹਾ ਮੈਂ।
ਓਏ ਮੇਰਾ ਪੁੱਤ ਹੈ, ਮੈਂ ਨੌਕਰ ਨਹੀਂ ਕਿਤੇ ਸਮਝਿਆ ਤੈਨੂੰ।
ਨੌਕਰੀ ਸਮਝਿਆ, ਭੁੰਜੇ ਪਾਉਂਦਾ ਰਿਹਾ ਹੁਣ ਤੱਕ ਮੈਨੂੰ। ਆ ਹੁਣ ਲੱਕੀ ਨਹੀਂ ਹੈਗਾ ਤਾਂ ਕਰਕੇ ਤੈਨੂੰ ਪਤਾ ਲੱਗ ਗਿਆ ਹਨਾ। ਹੁਣ ਤੈਨੂੰ ਤੇਰੀ ਔਕਾਤ ਪਤਾ ਲੱਗ ਗਿਆ, ਕੀ ਹੈ ਤੇਰੀ ਔਕਾਤ?
ਜ਼ਬਾਨ ਨਾਲ ਲੜਾ ਮੇਰੇ ਮੂਹਰੇ। ਮੈਂ ਅੱਜ ਤੱਕ ਕਿਸੇ ਨੂੰ ਐ ਬੋਲਣ ਨਹੀਂ ਦਿੱਤਾ, ਤੂੰ ਮੇਰਾ ਪੁੱਤ ਹੈਗਾ।
ਜ਼ਬਾਨ ਨਾਲ ਲੜਾ। ਫਿਰ ਕੀ ਕਰ ਲੇਗਾ ਤੂੰ?
ਹਾਂ, ਕਰਨ ਵਾਲੀ ਤਾਂ ਕੋਈ ਗੱਲ ਨਹੀਂ। ਮੈਂ ਤੈਨੂੰ ਇਹੀ ਕਹਿਣਾ ਪੁੱਤ ਵੀ ਟਕਾਈ ਨਾਲ ਤੂੰ ਇਹ ਗੱਲਾਂ 'ਚ ਫਾਇਦਾ ਨਹੀਂ, ਠੀਕ ਹੈ? ਇਹ ਸੋਟੀ ਦੇ ਦਮ ਤੇ ਹੀ ਬੈਠਾ ਮੈਂ ਅੱਜ ਤੱਕ।
ਪਰ ਤੂੰ ਦੱਸ ਦੇ ਫਿਰ ਕਿਹੜੀਆਂ ਗੱਲਾਂ 'ਚ ਫਾਇਦਾ?
ਪਰ ਮੈਂ ਤੈਨੂੰ ਇਹ ਕਹਿਣਾ ਪੁੱਤ, ਪੁੱਤ ਬਣ ਕੇ ਚੱਲ। ਜੇ ਲੱਕੀ ਨਹੀਂ ਹੈਗਾ ਤੂੰ ਉਹਦਾ ਨਜਾਇਜ਼ ਫਾਇਦਾ ਨਾ ਤੱਕ ਹੁਣ।
ਹੁਣ ਤੱਕ ਤਾਂ ਤੇਰਾ ਪੁੱਤ ਬਣ ਕੇ ਚੱਲਿਆ ਸੀ, ਪਰ ਹੁਣ ਨਹੀਂ ਚੱਲਦਾ।
ਪਤਾ ਨਹੀਂ ਕਿਹਦੀਆਂ ਉਂਗਲਾਂ ਦੇ ਵਿੱਚ ਆ ਗਿਆ।
ਮੈਥੋਂ ਨਹੀਂ ਪੈਂਦਾ ਨੀਰਾ ਤੇਰਾ।
ਹਾਏ ਓ ਰੱਬਾ ਮੇਰਿਆ, ਪੁੱਤ ਪਾਲੇ, ਆ ਗੱਲਾਂ ਸੁਣਨੀਆਂ ਪੈ ਗਈਆਂ ਇਹਨਾਂ ਤੋਂ। ਔਕਾਤ ਪਰਖਣ ਲੱਗੇ। ਮੈਨੂੰ ਪੂਰਾ ਮਾਣ ਸੀ ਮੇਰੇ ਪੁੱਤਾਂ ਤੇ, ਕਦੇ ਵੀ ਮੈਨੂੰ ਮਾੜਾ ਨਹੀਂ ਬੋਲਣਗੇ। ਉਹ ਲੋਕ ਤਾਂ ਔਕਾਤ ਕਹਿੰਦੇ ਸੀ, ਪਰ ਮੇਰੇ ਪੁੱਤ ਹੀ ਮੈਨੂੰ ਔਕਾਤ ਕਹਿਣ ਲੱਗੇ। ਉਹ ਕੀ ਕਰੂੰਗਾ ਮੈਂ? ਮੈਂ ਤਾਂ ਹੁਣ ਆਪਦਾ ਸਹਾਰਾ ਮੇਰੇ ਤਾਂ ਸੋਟੀ ਨਾਲ ਹੀ ਹੈ, ਪਰ ਮੈਨੂੰ ਪਤਾ ਨਹੀਂ ਸੀਗਾ ਵੀ ਮੇਰਾ ਪੁੱਤ ਭਾਗ ਵੀ ਮੈਨੂੰ ਇੰਨਾ ਕੁਛ ਬੋਲੂਗਾ। ਪਰ ਲੱਕੀ ਦੇ ਜਾਣ ਬਾਅਦ ਪਤਾ ਨਹੀਂ ਕੌਣ ਇਹਨੂੰ ਉਂਗਲਾਂ ਲਾਉਣ ਲੱਗਿਆ। ਆ ਮੇਰੀ ਤਾਂ ਬਰਬਾਦੀ ਕਰਤੀ ਨਾ ਓਏ। ਆਹ ਲੈ ਕਾਸਿਆਂ, ਇਹ ਵੀ ਕੰਮ ਕਰਨੇ ਰਹਿ ਗਏ ਸੀ, ਪਰ ਇਹ ਬੇਜ਼ਬਾਨਾਂ ਦਾ ਕੀ ਕਸੂਰ ਹੈਗਾ? ਪਰ ਇਹਨਾਂ ਨੂੰ ਤਾਂ ਪਾਉਣੇ ਪਊਗਾ। ਪਰ ਉਹ ਤਾਂ ਡੱਕ ਕੇ ਹੁਣ ਪੈ ਗਿਆ, ਤਾਂ ਇਹਨਾਂ ਦਾ ਵਿਚਾਰਿਆਂ ਨੂੰ ਪਾਉਣਾ ਹੀ ਪਊਗਾ ਨਾ, ਦੁੱਧ ਵੀ ਚੋਣਾ ਵਿਚਾਰਿਆਂ ਨੂੰ। ਲੈ ਖਾ ਲਓ ਭਾਈ, ਖਾ ਲਓ, ਖਾ ਲਓ। ਤੁਹਾਡਾ ਕੀ ਕਸੂਰ ਹੈ? ਕਸੂਰ ਤਾਂ ਮੇਰਾ ਹੀ ਹੈ ਸਾਰਾ, ਜਿਹੜੇ ਚਮਲਾਤੇ ਜਵਾਕ।